ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ, ਬਹੁਤ ਵਧੀਆ ਰੇਟਾਂ 'ਚ ਅਲੱਗ-ਅਲੱਗ ਏਰੀਆ 'ਚੋਂ ਅਲੱਗ-ਅਲੱਗ ਗੱਡੀਆਂ ਤੁਸੀਂ ਦੇਖੋਗੇ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਵੇਚਣ ਵਾਸਤੇ ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਫਰੀ 'ਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਸਕਾਰਪੀਓ ਗੱਡੀ 2011 ਮਾਡਲ ਲੈ ਕੇ ਪਹੁੰਚੇ ਹਾਂ ਜੀ, punjab ਨੰਬਰ ਹੈ, ਚਿੱਟੇ ਰੰਗ ਦੀ ਗੱਡੀ ਹੈ, ਮਾਡਲ 11, ਲੁਧਿਆਣੇ ਖੜੀ ਹੈ, ਟਾਇਰ ਟੱਪਾ ਵਧੀਆ ਸੀ, ਰੰਗ ਗੱਡੀ ਦਾ ਪੂਰਾ ਵਧੀਆ ਮਿਲ ਜੂਗਾ। ਨਾ ਤਾਂ ਕੋਈ ਐਕਸੀਡੈਂਟ ਹੋਈ ਹੈ ਗੱਡੀ, ਨਾ ਕੋਈ ਡੈਮੇਜ, ਨਾ ਕੋਈ ਪਾਰਟ ਇਹਦਾ ਬਦਲਿਆ ਹੋਇਆ, ਸਾਰਾ ਕੁਝ ਜਿਵੇਂ ਕਿ ਕੰਪਨੀ ਵੱਲੋਂ ਆਉਂਦਾ ਸੀ ਸਾਰਾ ਕੁਝ ਉਵੇਂ ਹੀ ਹੈਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਲੁਧਿਆਣੇ ਮਾਲਕ ਦੇ ਘਰੇ ਗੱਡੀ ਖੜੀ ਹੈ, ਪਰਸਨਲ ਮਾਲਕ ਦੀ ਗੱਡੀ ਹੈ ਜੀ ਇਹ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 4 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਗੱਡੀ ਦੀ। ਮਾਲਕ ਨੇ ਕਿਹਾ ਮੌਕੇ ਤੇ ਰੇਟ ਕਰ ਲਾਂਗੇ, ਐਡਜਸਟਮੈਂਟ ਹੋ ਜਾਊਗਾ। ਬਾਕੀ ਅੰਦਰ ਬਾਹਰੋਂ ਤੇ ਇੰਜਣ ਗੇਅਰ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ ਤੇ ਰੇਟ ਮੌਕੇ ਤੇ ਹੋ ਜਾਊਗਾ ਜੀ। ਓਨਰ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ। 90560 ਤੇ 92146। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ, ਸਵਿਫਟ ਲੈ ਕੇ ਪਹੁੰਚੇ ਆਪਾਂ। ਸਵਿਫਟ VDI 2014 model ਹੈ ਤੇ ਗੱਡੀ ਆਪਾਂ ਨੂੰ ਮਿਲੂਗੀ ਇਹ ਅੰਮ੍ਰਿਤਸਰ ਏਰੀਏ 'ਚ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਅੰਮ੍ਰਿਤਸਰ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। 290 ਮਾਲਕ ਨੇ ਡਿਮਾਂਡ ਕੀਤੀ ਹੈ ਤੇ 85-90 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜੇ ਆਪਾਂ ਗੱਡੀ ਦੇ ਅੰਦਰੋਂ ਗੱਲ ਕਰੀਏ ਤਾਂ ਬਹੁਤ ਸੋਹਣੀ ਗੱਡੀ ਆਪਾਂ ਨੂੰ ਅੰਦਰੋਂ ਦੇਖਣ ਨੂੰ ਮਿਲੂਗੀ, ਜਿਵੇਂ ਕਿ ਸੀਟ ਕਵਰ, ਮੈਟਿੰਗ ਮੈਟ, ਹਰ ਚੀਜ਼, ਮਿਊਜ਼ਿਕ ਸਿਸਟਮ ਸਾਰਾ ਕੁਝ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗਾ ਜੀ। ਸਾਰੀ ਗੱਡੀ ਦੀ ਮਾਲਕ ਨੇ ਟੋਟਲ ਸਰਵਿਸ ਕਰਵਾਈ ਹੋਈ ਹੈ। ਮਾਲਕ ਨੇ ਕਨਫਰਮ ਕੀਤਾ ਵੀ ਥੋੜੇ ਦਿਨ ਹੀ ਹੋਏ ਨੇ ਹਲੇ ਸਰਵਿਸ ਵਗੈਰਾ ਕਰਵਾਈ ਨੂੰ। ਤੇ ਮਾਲਕ ਕਹਿੰਦੇ ਆ ਜਿਹੜਾ ਬੰਦਾ ਵੀ ਗੱਡੀ ਨੂੰ ਖਰੀਦੂਗਾ ਤੇ ਗੱਡੀ ਖਰੀਦਣ ਤੋਂ ਬਾਅਦ ਬਹੁਤ ਟਾਈਮ ਇਹ ਤੇ 1 ਰੁਪਿਆ ਲਾਉਣ ਦੀ ਲੋੜ ਹੈ ਨਹੀਂ। ਬਾਅਦ 'ਚ ਚਲੋ ਸਰਵਿਸ ਸੁਰਵਿਸ ਤਾਂ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਜੀ ਕਰਵਾਉਣੀ ਪੈਂਦੀ ਹੈ, ਪਰ ਇੱਕ ਵਾਰੀ ਮੌਕੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਜੀ। ਓਨਰ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 7340704809, ਗੱਲ ਕਰ ਲਿਓ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, 9465929488। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਬਿਲਕੁਲ ਫਰੀ ਦੇ ਵਿੱਚ ਲਗਵਾ ਸਕਦੇ ਹੋ। ਏਸੈਂਟ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ, 2006 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਡਿਮਾਂਡ ਸਿਰਫ 1 ਲੱਖ ਰੁਪਈਆ ਮਾਲਕ ਨੇ ਕਿਹਾ ਹੈਗਾ।
ਮਾਲਕ ਦਾ ਏਰੀਆ ਤਰਨ ਤਾਰਨ, ਟਾਇਰ ਵਧੀਆ ਮਿਲ ਜਾਣਗੇ, ਸੋਹਣੀ ਗੱਡੀ ਹੈ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ ਮਾਲਕ ਨੇ ਸਾਰਾ ਕੁਝ ਦਿਖਾਇਆਗਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ, ਮਾਲਕ ਦੇ ਘਰੇ ਤਰਨ ਤਾਰਨ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਲਿਓ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਮਾਲਕ ਨੇ ਕਿਹਾ ਘਰੇ ਆ ਜਾਓ ਤੇ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ। ਬਾਕੀ ਤੁਹਾਨੂੰ ਨੰਬਰ ਤੇ ਸਕਰੀਨ ਤੇ ਪੂਰੀ ਦੀ ਪੂਰੀ ਜਾਣਕਾਰੀ ਮਿਲ ਹੀ ਜਾਂਦੀ ਹੈ ਜੀ। ਕਰੋ ਤੁਸੀਂ ਮਾਲਕ ਦਾ ਨੰਬਰ ਨੋਟ 93744 30001। ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਮਾਲਕ ਤੋਂ, ਗੱਡੀ ਦੇਖਣੀ ਹੈ, ਟਰਾਈ ਲੈਣੀ ਹੈ, ਤੋਰ ਕੇ ਦੇਖਣੀ ਹੈ, ਜਾ ਕੇ ਤੁਸੀਂ ਦੇਖੋ ਜੀ। ਤੇ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਬਲੈਰੋ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਪੂਰੀ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਬਾਕੀ ਟਾਇਰਾਂ 'ਚ ਜਿਹੜੇ ਅਲਾਈ ਲੱਗੇ ਹੋਏ ਨੇ ਉਹ ਚੈੱਕ ਕਰੋ ਜੀ, ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਮਾਡਲ ਦੀ ਗੱਲ ਕਰੀਏ 2018 ਮਾਡਲ ਗੱਡੀ ਹੈ ਜੀ। ਕਮੀ ਪੇਸ਼ੀ ਕੋਈ ਨਹੀਂ ਹੈਗੀ ਗੱਡੀ 'ਚ। ਰੰਗ ਦੇਖੋ ਤੁਸੀਂ, ਗੱਡੀ ਦੇਖੋ, ਪੂਰੇ ਸ਼ੌਂਕ ਨਾਲ ਗੱਡੀ ਮਾਲਕ ਨੇ ਰੱਖੀ ਹੋਈ ਹੈ ਤੇ ਮਾਲਕ ਦੇ ਘਰ ਦੀ ਪਰਸਨਲ ਇਹ ਗੱਡੀ ਹੈ ਜੀ। ਤੇ ਗੱਡੀ ਦਾ ਜਿਹੜਾ ਏਰੀਆ ਜੀ ਗੁਰਦਾਸਪੁਰ ਹੈ। ਗੁਰਦਾਸਪੁਰ ਏਰੀਆ 'ਚ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਜੇ ਕੋਈ ਦੇਖਣਾ ਚਾਹੁੰਦਾ, ਕੋਈ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਜਿਹੜੀ ਡਿਮਾਂਡ ਕੀਤੀ ਹੈ ਗੱਡੀ ਦੀ 7 ਲੱਖ ਰੁਪਈਆ ਇਹਨਾਂ ਨੇ ਆਖਿਆ ਸੀ। ਮਾਲਕ ਨੇ ਕਿਹਾ ਮੌਕੇ ਤੇ ਰੇਟ ਕਰ ਲਾਂਗੇ, ਬਾਕੀ 7 ਲੱਖ ਇੱਕ ਵਾਰੀ ਡਿਮਾਂਡ ਹੈ। ਮਾਲਕ ਨੇ ਦੱਸਿਆ ਵੀ ਬਹੁਤ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ ਤੇ ਮਾਲਕ ਕਹਿੰਦੇ ਵੀ ਕਿਸੇ ਮਜਬੂਰੀ ਕਰਕੇ ਗੱਡੀ ਵੇਚਣੀ ਪੈ ਰਹੀ ਹੈ ਜੀ, ਗੱਡੀ ਵੇਚਣ ਵਾਲੇ ਹੈ ਨਹੀਂ ਗੀ। ਤੁਸੀਂ ਦੇਖੋ ਜੀ ਕਿੰਨੇ ਸ਼ੌਂਕ ਨਾਲ ਮਾਲਕ ਨੇ ਰੱਖੀ ਹੋਵੇਗੀ। ਤੁਸੀਂ ਕੱਲੀ ਕੱਲੀ ਚੀਜ਼ ਦੇਖੋ, ਟਾਇਰ ਦੇਖੋ, ਟਾਇਰਾਂ 'ਚ ਅਲਾਈ ਦੇਖੋ, ਗੱਡੀ ਦੇਖੋ ਜੀ, ਨਾ ਕੋਈ ਕਿਸੇ ਪਾਸੋਂ ਲੱਗੀ ਹੋਈ ਹੈ, ਨਾ ਕੋਈ ਸਕ੍ਰੈਚ ਹੈ। ਬਹੁਤ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਤਾਂ ਰੇਟ ਹੋ ਜਾਊਗਾ ਜੀ ਬਹਿ ਕੇ। 7 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, 62 803 ਤੇ 39797। ਕੋਈ ਵੀ ਗੱਲ ਕਰਨੀ ਹੈ ਜੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਗੱਡੀ ਬਾਰੇ ਕੁਝ ਵੀ ਪੁੱਛਣਾ ਹੈ, ਤੁਸੀਂ ਮਾਲਕ ਨਾਲ ਡਾਇਰੈਕਟ ਗੱਲ ਕਰੋ। ਮਾਲਕ ਨਾਲ ਗੱਲ ਕਰਕੇ ਜਾ ਕੇ ਦੇਖ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਮਸ਼ੀਨਰੀਆਂ ਤੁਸੀਂ ਦੇਖ ਰਹੇ ਹੋ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲਦੀ ਚਲਦੀ ਵੀਡੀਓ 'ਚ ਹੀ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਇਸੇ ਤਰ੍ਹਾਂ ਦੀ ਵੀਡੀਓ ਜੇ ਤੁਸੀਂ ਹਰ ਰੋਜ਼ ਚੈਨਲ ਤੇ ਦੇਖਣਾ ਚਾਹੁੰਦੇ ਹੋ, ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਆਪਾਂ ਡੇਲੀ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ। ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਤੁਹਾਨੂੰ ਇੱਕ ਚੈਨਲ ਦਾ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਫਾਇਦਾ ਹੁੰਦਾ ਜੀ ਜਿਵੇਂ ਕਿ ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਤੁਹਾਡੇ ਕੋਲ ਮੈਸੇਜ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਪਹੁੰਚ ਜੂਗਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਹੌਸਲਾ ਬਣਾ ਕੇ ਰੱਖਿਆ ਕਰੋ, ਵੱਧ ਤੋਂ ਵੱਧ ਸਪੋਰਟ ਦਿਖਾਇਆ ਕਰੋ ਜੀ। ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡਾ ਇੱਕ ਸ਼ੇਅਰ ਨਾਲ ਹੋ ਸਕਦਾ ਕਿਸੇ ਦਾ ਭਲਾ ਹੋ ਜੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਈ ਘਰ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਆਪਣੇ WhatsApp number ਤੇ ਭੇਜੋ ਜੀ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਆਪਾਂ ਐਡ ਬਿਲਕੁਲ ਫ੍ਰੀ 'ਚ ਲਗਾ ਦਾਂਗੇ। ਹੁਣ ਆਪਾਂ ਇੰਡੀਗੋ ਗੱਡੀ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ECS ਮਾਲਕ ਨੇ punjab ਨੰਬਰ ਗੱਡੀ ਭੇਜੀ ਹੈ ਚਿੱਟੇ ਰੰਗ ਦੀ। ਮਾਡਲ ਮਾਲਕ ਨੇ 2011 ਦੱਸਿਆ, 2027 ਤੱਕ ਪਾਸਿੰਗ ਆਪਾਂ ਨੂੰ ਮਿਲ ਜੂਗੀ। ਮਾਲਕ ਨੇ ਡਿਮਾਂਡ 1,25,000 ਰੁਪਏ ਕੀਤੀ ਹੈ। ਜਿਹੜੇ ਮਾਲਕ ਨੇ ਗੱਡੀ ਦੇ, ਇਹਨਾਂ ਦਾ ਏਰੀਆ ਤਰਨ ਤਾਰਨ ਹੈ ਜੀ, ਘਰੇ ਗੱਡੀ ਖੜੀ ਹੈ ਮਾਲਕ ਦੇ ਤਰਨ ਤਾਰਨ। ਜੇ ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਕਿਸੇ ਨੇ ਟਰਾਈ ਲੈਣੀ ਹੈ, ਜਾ ਕੇ ਦੇਖਣਾ ਚਾਹੁੰਦਾ ਅੰਦਰ ਬਾਹਰੋਂ ਉੱਤੇ ਥੱਲੇ ਤੋਂ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਬਾਕੀ ਟਾਇਰ ਟੱਪਾ ਦੇਖੋ ਤੇ ਫੋਟੋਆਂ 'ਚ ਸਾਰਾ ਕੁਝ ਆਪਾਂ ਤੁਹਾਨੂੰ ਕਨਫਰਮ ਕਰਵਾਈ ਰਹੇ ਹਾਂ ਜੀ। ਡਿਟੇਲਸ ਵਗੈਰਾ ਤੁਹਾਨੂੰ ਸਕਰੀਨ ਤੇ ਮਿਲ ਗਈ ਹੋਊਗੀ। ਜਿੰਨੀ ਵੀ ਮਾਲਕ ਨੇ ਜਾਣਕਾਰੀ ਦੱਸੀ ਹੈ, ਸਾਰਾ ਕੁਝ ਸਕਰੀਨ ਤੇ ਮੈਂ ਲਿਖ ਦਿੰਦਾ ਜੀ ਨਾਲ ਦੀ ਨਾਲ। ਤੇ ਨੰਬਰ ਰਹਿ ਗਿਆ ਮਾਲਕ ਦਾ, ਸਾਰੇ ਤੁਸੀਂ ਨੋਟ ਕਰ ਲਓ, 79862 18431। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਇੰਡੀਕਾ ਗੱਡੀ ਦੀ। ਆਪਣੇ ਕੋਲੇ ਗੱਡੀ ਪਹੁੰਚੀ ਹੈ 4 ਮਾਡਲ ਤੇ ਪਾਸਿੰਗ ਮਾਲਕ ਨੇ ਰੀਨਿਊ ਕਰਵਾਈ ਹੋਈ ਹੈ 2027 ਤੱਕ। 65,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। 60-65 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਕਮੀ ਪੇਸ਼ੀ ਕੋਈ ਨਹੀਂ। ਓਨਰ ਦਾ ਮੋਬਾਈਲ ਨੰਬਰ 95019 58724, ਇਹ ਮਾਲਕ ਦਾ ਨੰਬਰ ਹੈ ਜੀ। ਗੱਲਬਾਤ ਜਿਹੜੀ ਵੀ ਕਰਨੀ ਹੋਈ, ਗੱਲਬਾਤ ਆਪ ਤੁਸੀਂ ਬਹਿ ਕੇ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਸੀਂ ਖਰੀਦਣਾ ਚਾਹੁੰਦੇ ਹੋ, ਘਰੇ ਜਾਓ ਮਾਲਕ ਦੇ, ਟਰਾਈ ਲਓ, ਦੇਖੋ, ਰੇਟ ਕਰਕੇ ਮਾਲਕ ਨਾਲ ਤੇ ਗੱਡੀ ਖਰੀਦ ਕੇ ਲੈ ਆਇਓ, ਰੇਟ ਹੋ ਜਾਊਗਾ ਜੀ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ ਜੀ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਵੀਡੀਓ ਪਸੰਦ ਆਈ ਆ, ਲਾਈਕ ਕਰਨਾ ਨਾ ਭੁੱਲਿਓ। ਕਿਸੇ ਨੇ ਐਡ ਕਰਵਾਉਣੀ ਹੈ, ਉੱਤੇ ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, 94659 29488। ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ ਤੇ ਫੋਟੋ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰ ਦਿਓ ਜੀ।